ਮੈਂ ਸਮਝਦਾ ਕਿ ਇਹ ਸੈਂਸਿਟਿਵ ਮਸਲੇ ਨੇ ਔਰ ਪੰਜਾਬ ਦੇ ਵਿਸ਼ੇ 'ਚ, ਸਿੱਖਾਂ ਦੇ ਵਿਸ਼ੇ 'ਚ ਜਾਂ ਕਿਸੇ ਵੀ ਧਰਮ ਤੇ ਟਿੱਪਣੀ ਕਰਦੇ ਹੋਏ ਸਾਨੂੰ ਬਹੁਤ ਸੰਯਮ ਵਰਤਣਾ ਚਾਹੀਦਾ। ਔਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਨੁਮਾਇੰਦੇ ਹੋਣ ਜਾਂ ਇਸਲਾਮ ਦੀ ਗੱਲ ਹੋਵੇ ਤਾਂ ਉਹਨਾਂ ਦੇ ਨੁਮਾਇੰਦੇ ਹੋਣ ਜਾਂ ਜੈਨ ਧਰਮ ਦੀ ਗੱਲ ਹੋਵੇ ਉਹਨਾਂ ਦੇ ਨੁਮਾਇੰਦੇ ਹੋਣ, ਇੱਥੇ ਅਲੱਗ-ਅਲੱਗ ਧਰਮਾਂ ਦੀ ਤਾਂ ਫੁਲਵਾੜੀ ਹੈ ਇੱਕ ਹਿੰਦੁਸਤਾਨ, ਅਨੇਕਤਾ 'ਚ ਏਕਤਾ, ਤੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਹੀ ਫਿਲਮ ਸੈਂਸਰ ਬੋਰਡ ਆ ਉਸ ਨੂੰ ਇਹਦੀ ਪਰਮਿਸ਼ਨ ਦੇਣੀ ਚਾਹੀਦੀ ਹੈ, ਅਲਾਉ ਕਰਨਾ ਚਾਹੀਦਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਔਰ ਮੈਂ ਸਮਝਦਾ ਕਿ ਕੰਗਨਾ ਜੋ ਬੋਲ ਰਹੀ ਹੈ ਉਹਨਾਂ ਦਾ ਆਪਣਾ ਮਸਲਾ, ਔਰ ਕਿਸਾਨਾਂ ਦੇ ਬਾਰੇ ਭਾਜਪਾ ਜਿਹੜਾ ਹੈ, ਮੋਦੀ ਜੀ ਨੇ ਸਾਨੂੰ ਸਟੈਂਡਿੰਗ ਇੰਸਟਰਕਸ਼ਨ ਨੇ ਸਿੱਧੀਆਂ, ਜਦੋਂ ਸਾਡੇ ਤੇ ਵੀ ਹਮਲੇ ਹੁੰਦੇ ਸੀ ਉਹਨਾਂ ਨੇ ਕਿਹਾ ਸੀ ਕਿ ਨਾ ਇਹਨਾਂ ਤੇ ਲਾਠੀ ਚੱਲਣੀ ਚਾਹੀਦੀ ਹੈ ਨਾ ਡੰਡਾ, ਇਹ ਕਿਸਾਨ ਆਪਣੇ ਨੇ। ਔਰ ਮੈਂ ਸਮਝਦਾ ਕਿ ਕੰਗਨਾ ਰਣੌਤ ਕੋਲ ਇਹ ਮਸਲਾ ਵੀ ਹੈ ਨਹੀਂਗਾ ਕਿ ਉਹ ਕਿਸਾਨਾਂ ਦੇ ਬਾਰੇ 'ਚ ਇਸ ਤਰ੍ਹਾਂ ਦੀ ਟਿੱਪਣੀ ਕਰਨ, ਇਹੋ ਜਿਹਾ ਕੁਝ ਨਹੀਂ ਹੈ। ਔਰ ਸਾਨੂੰ ਆਪਣੇ ਆਪ ਹੀ ਉਹਨਾਂ ਨੇ ਠੀਕ ਰਸਤੇ ਤੇ ਆ ਜਾਣਾ। ਉਹਨਾਂ ਦੀਆਂ ਸਮੱਸਿਆਵਾਂ ਕੁਝ ਹੈਗੀਆਂ ਨੇ, ਪਹਿਲਾਂ ਵੀ ਮੰਨੀਆਂ ਨੇ ਉਹਨਾਂ ਦੀਆਂ ਮੰਗਾਂ, ਹੋਰ ਵੀ ਗੱਲਬਾਤ ਕਰਕੇ ਮੰਨੀਆਂ ਜਾ ਸਕਦੀਆਂ ਨੇ। ਪ੍ਰਧਾਨ ਮੰਤਰੀ ਸਾਡੇ ਕਿਸਾਨ ਹਿੱਤੂ ਪ੍ਰਧਾਨ ਮੰਤਰੀ ਨੇ, ਸਾਡੀ ਪਾਰਟੀ ਕਿਸਾਨ ਹਿੱਤੂ ਆ, ਸਾਡੀ ਸਰਕਾਰ ਵੀ ਕਿਸਾਨ ਹਿੱਤੂ ਆ। ਪੰਜਾਬ ਜਿਹੜਾ ਇਸ ਵੇਲੇ ਸੈਂਸਿਟਿਵ ਸਟੇਟ ਆ, ਬਾਰੂਦ ਦੇ ਢੇਰ ਤੇ ਆ, ਬਾਰਡਰ ਸਟੇਟ ਆ, ਸਾਨੂੰ ਇੱਥੇ ਬਹੁਤ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ। ਮੈਂ ਸਮਝਦਾ ਕਿ ਇਹ ਸੈਂਸਿਟਿਵ ਮਸਲੇ ਨੇ ਔਰ ਪੰਜਾਬ ਦੇ ਵਿਸ਼ੇ 'ਚ, ਸਿੱਖਾਂ ਦੇ ਵਿਸ਼ੇ 'ਚ ਜਾਂ ਕਿਸੇ ਵੀ ਧਰਮ ਤੇ ਟਿੱਪਣੀ ਕਰਦੇ ਹੋਏ ਸਾਨੂੰ ਬਹੁਤ ਸੰਯਮ ਵਰਤਣਾ ਚਾਹੀਦਾ। ਔਰ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਨੁਮਾਇੰਦੇ ਹੋਣ ਜਾਂ ਇਸਲਾਮ ਦੀ ਗੱਲ ਹੋਵੇ ਤਾਂ ਉਹਨਾਂ ਦੇ ਨੁਮਾਇੰਦੇ ਹੋਣ ਜਾਂ ਜੈਨ ਧਰਮ ਦੀ ਗੱਲ ਹੋਵੇ ਉਹਨਾਂ ਦੇ ਨੁਮਾਇੰਦੇ ਹੋਣ, ਇੱਥੇ ਅਲੱਗ-ਅਲੱਗ ਧਰਮਾਂ ਦੀ ਤਾਂ ਫੁਲਵਾੜੀ ਹੈ ਇੱਕ ਹਿੰਦੁਸਤਾਨ, ਅਨੇਕਤਾ 'ਚ ਏਕਤਾ, ਤੇ ਉਹਨਾਂ ਨਾਲ ਸਲਾਹ ਮਸ਼ਵਰਾ ਕਰਕੇ ਹੀ ਫਿਲਮ ਸੈਂਸਰ ਬੋਰਡ ਆ ਉਸ ਨੂੰ ਇਹਦੀ ਪਰਮਿਸ਼ਨ ਦੇਣੀ ਚਾਹੀਦੀ ਹੈ, ਅਲਾਉ ਕਰਨਾ ਚਾਹੀਦਾ, ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਔਰ ਮੈਂ ਸਮਝਦਾ ਕਿ ਕੰਗਨਾ ਜੋ ਬੋਲ ਰਹੀ ਹੈ ਉਹਨਾਂ ਦਾ ਆਪਣਾ ਮਸਲਾ, ਔਰ ਕਿਸਾਨਾਂ ਦੇ ਬਾਰੇ ਭਾਜਪਾ ਜਿਹੜਾ ਹੈ, ਮੋਦੀ ਜੀ ਨੇ ਸਾਨੂੰ ਸਟੈਂਡਿੰਗ ਇੰਸਟਰਕਸ਼ਨ ਨੇ ਸਿੱਧੀਆਂ, ਜਦੋਂ ਸਾਡੇ ਤੇ ਵੀ ਹਮਲੇ ਹੁੰਦੇ ਸੀ ਉਹਨਾਂ ਨੇ ਕਿਹਾ ਸੀ ਕਿ ਨਾ ਇਹਨਾਂ ਤੇ ਲਾਠੀ ਚੱਲਣੀ ਚਾਹੀਦੀ ਹੈ ਨਾ ਡੰਡਾ, ਇਹ ਕਿਸਾਨ ਆਪਣੇ ਨੇ। ਔਰ ਮੈਂ ਸਮਝਦਾ ਕਿ ਕੰਗਨਾ ਰਣੌਤ ਕੋਲ ਇਹ ਮਸਲਾ ਵੀ ਹੈ ਨਹੀਂਗਾ ਕਿ ਉਹ ਕਿਸਾਨਾਂ ਦੇ ਬਾਰੇ 'ਚ ਇਸ ਤਰ੍ਹਾਂ ਦੀ ਟਿੱਪਣੀ ਕਰਨ, ਇਹੋ ਜਿਹਾ ਕੁਝ ਨਹੀਂ ਹੈ। ਔਰ ਸਾਨੂੰ ਆਪਣੇ ਆਪ ਹੀ ਉਹਨਾਂ ਨੇ ਠੀਕ ਰਸਤੇ ਤੇ ਆ ਜਾਣਾ। ਉਹਨਾਂ ਦੀਆਂ ਸਮੱਸਿਆਵਾਂ ਕੁਝ ਹੈਗੀਆਂ ਨੇ, ਪਹਿਲਾਂ ਵੀ ਮੰਨੀਆਂ ਨੇ ਉਹਨਾਂ ਦੀਆਂ ਮੰਗਾਂ, ਹੋਰ ਵੀ ਗੱਲਬਾਤ ਕਰਕੇ ਮੰਨੀਆਂ ਜਾ ਸਕਦੀਆਂ ਨੇ। ਪ੍ਰਧਾਨ ਮੰਤਰੀ ਸਾਡੇ ਕਿਸਾਨ ਹਿੱਤੂ ਪ੍ਰਧਾਨ ਮੰਤਰੀ ਨੇ, ਸਾਡੀ ਪਾਰਟੀ ਕਿਸਾਨ ਹਿੱਤੂ ਆ, ਸਾਡੀ ਸਰਕਾਰ ਵੀ ਕਿਸਾਨ ਹਿੱਤੂ ਆ। ਪੰਜਾਬ ਜਿਹੜਾ ਇਸ ਵੇਲੇ ਸੈਂਸਿਟਿਵ ਸਟੇਟ ਆ, ਬਾਰੂਦ ਦੇ ਢੇਰ ਤੇ ਆ, ਬਾਰਡਰ ਸਟੇਟ ਆ, ਸਾਨੂੰ ਇੱਥੇ ਬਹੁਤ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ ਹੈ।